ਆ, ਜਿਵੇਂ ਵੱਡੇ ਆ ਅਸੀਂ, ਮਤਲਬ ਮੈਂ ਹੁਣ ਪੜ੍ਹਾਈ ਤੇ ਨਿਬੇੜ ਲਈ ਬੜੇ ਚਿਰ ਪਹਿਲਾਂ, ਆਪਣਾ ਕੰਮ ਵੀ ਲਗਭਗ ਨਿਬੇੜ ਲਿਆ। ਜਦੋਂ ਅਸੀਂ ਕੋਈ ਕੰਮ ਕਰਦੇ ਹਾਂ, ਦਿਮਾਗ ਤੇ ਸਟ੍ਰੈਸ ਹੁੰਦਾ, ਟੈਨਸ਼ਨ ਹੁੰਦੀ, ਤਣਾਅ ਹੁੰਦਾ। ਇਸ ਤਣਾਅ ਤੋਂ ਅਸੀਂ ਕਿੱਦਾਂ ਬਚਣਾ? ਹਾਂ ਵੀ ਕੀ ਸਵਾਲ ਹੈ ਇਹ? ਜਿਹੜਾ ਦਿਮਾਗ ਤੇ ਸਟ੍ਰੈਸ ਆ, ਟੈਨਸ਼ਨ ਆ, ਤਣਾਅ ਆ, ਦਬਾਅ ਆ, ਹੋਰ ਆਪਾਂ ਇਹਨੂੰ ਨਾਂ ਦੇ ਸਕਦੇ ਹਾਂ, ਇਹ ਤੋਂ ਕਿਵੇਂ ਬਚਣਾ? ਖਾਸ ਤੌਰ ਤੇ ਜਦੋਂ ਤੁਸੀਂ ਪੜ੍ਹਦੇ ਹੋ ਦਿਮਾਗ ਤੇ ਪ੍ਰੈਸ਼ਰ ਹੁੰਦਾ, ਜਦੋਂ ਪੇਪਰ ਨੇੜੇ ਆ ਜਾਂਦੇ ਫਿਰ ਦਿਮਾਗ ਤੇ ਪ੍ਰੈਸ਼ਰ ਹੁੰਦਾ। ਇਹਨੂੰ ਆਪਾਂ ਹੈਂਡਲ ਕਿਵੇਂ ਕਰਨਾ? ਇਹਨੂੰ ਆਪਾਂ ਹੈਂਡਲ ਕਰ ਸਕਦੇ ਹਾਂ। ਸੋ ਉਹਨੂੰ ਸਭ ਤੋਂ ਇਸ ਪ੍ਰੈਸ਼ਰ ਨੂੰ ਹੈਂਡਲ ਕਰਨ ਦਾ ਵਧੀਆ ਤਰੀਕਾ ਹੈਗਾ ਅੱਛਾ ਖਾਣਾ ਔਰ ਹਰ ਰੋਜ਼ ਐਕਸਰਸਾਈਜ਼ ਕਰਨੀ। ਐਕਸਰਸਾਈਜ਼ ਵਿੱਚ ਪਤਾ ਕੋਈ ਗੇਮ ਖੇਡ ਸਕਦੇ ਹੋ, ਵਾਲੀਬਾਲ, ਫੁੱਟਬਾਲ, ਚਿੜੀ ਛਿੱਕਾ, ਕੁਛ ਵੀ, ਕਬੱਡੀ, ਖੋ ਖੋ, ਜੋ ਮਰਜ਼ੀ। ਫਿਜ਼ੀਕਲ ਐਕਸਰਸਾਈਜ਼ ਅੱਜ ਕੱਲ੍ਹ YouTube ਤੇ ਮਿਲ ਜਾਂਦੀਆਂ, ਸਟੇ ਫਿਟ ਐਕਸਰਸਾਈਜ਼ਾਂ, ਉਹ ਵੀ ਕਰ ਸਕਦੇ ਹੋ। ਘਰੇ ਕੋਈ ਕੰਮ ਕਰਨਾ ਆਪਾਂ ਕਹੀ ਦੇ ਨਾਲ, ਰੰਬੇ ਦੇ ਨਾਲ ਕੋਈ ਚੀਜ਼ ਚੱਕਣੀ, ਇਹ ਵੀ ਐਕਸਰਸਾਈਜ਼ ਹੈ। ਪਸ਼ੂ ਦੇ ਨਹਾਵਾਂਗੇ, ਉਹ ਵੀ ਐਕਸਰਸਾਈਜ਼ ਹੋ ਜੂਗੀ। ਲੇਕਿਨ ਫਿਜ਼ੀਕਲੀ ਫਿਟ ਰਹਿਣ ਲਈ ਥੋੜ੍ਹੀ ਜਿਹੀ ਐਕਸਰਸਾਈਜ਼ ਹੋ ਜ਼ਰੂਰੀ ਹੈ। ਜਿੱਥੇ ਬਹੁਤ ਵਧੀਆ ਐਕਸਰਸਾਈਜ਼ ਹੈਗੀ, ਜਿੱਥੇ ਕੁਛ ਵੀ ਨਹੀਂ ਲੱਗਦਾ, ਉਹ ਹੈਗੀ ਰੇਸ, ਦੌੜਨਾ। ਉਹ ਜੇ ਬੇਟਾ ਤੁਸੀਂ ਦੋ, ਤਿੰਨ, ਚਾਰ, ਪੰਜ ਕਿਲੋਮੀਟਰ ਰੋਜ਼ ਦੌੜ ਲੈਂਦੇ ਹੋ ਤਾਂ ਬਹੁਤ ਸਾਰੀਆਂ ਸੈਟਿੰਗਾਂ ਹੋ ਜਾਣਗੀਆਂ। ਦੌੜਨ ਦੇ ਨਾਲ ਆਪਾਂ ਨੂੰ ਪਸੀਨਾ ਆਉਂਦਾ, ਪਸੀਨਾ ਆਉਣ ਦੇ ਨਾਲ ਬਹੁਤ ਸਾਰੀਆਂ ਬਿਮਾਰੀਆਂ ਜਿਹੜੀਆਂ ਬੇਵਫ ਹੋ ਜਾਂਦੀਆਂ। ਸੋ ਦੌੜਨ ਦੇ ਨਾਲ ਸਰੀਰ ਗਰਮ ਹੁੰਦਾ, ਨਵੇਂ ਸੈੱਲ ਬਣਨਗੇ, ਤੁਹਾਡਾ ਜਿਹੜਾ ਡਾਈਜੈਸਟਿਵ ਸਿਸਟਮ ਆ, ਮਿਹਦੇ ਵਾਲਾ ਕੰਮ ਆ, ਉਹ ਸੈੱਟ ਰਹੂਗਾ। ਆਮ ਤੌਰ ਤੇ ਕੀ ਹੁੰਦਾ ਵੀ ਅਸੀਂ ਖਾਣੇ ਪੀਣੇ ਤਾਂ ਠੀਕ ਹੈ, ਲੇਕਿਨ ਫਿਜ਼ੀਕਲ ਐਕਸਰਸਾਈਜ਼ ਨਹੀਂ ਕਰਦੇ, ਜਿਹਦੇ ਨਾਲ ਬੱਚਿਓ ਅੱਜ ਕੱਲ੍ਹ ਦੇਖੋ ਸ਼ੂਗਰ, ਤੁਸੀਂ ਨਾਂ ਸੁਣਿਆ ਸ਼ੂਗਰ ਕੀ ਹੁੰਦੀ? ਮਧੂਮੇਹ। ਪੰਜਾਬ ਦੇ ਵਿੱਚ ਹਰ ਤੀਜੇ ਬੰਦੇ ਨੂੰ ਸ਼ੂਗਰ ਹੋਈ ਪਈ ਹੈ। ਉਹਦਾ ਕਾਰਨ ਕੀ ਹੈ? ਖਾਣ ਵਾਲੀ ਡਾਈਟ ਸਾਡੀ ਬਹੁਤ ਵੱਧ ਗਈ ਹੈ ਤੇ ਕੰਮ ਬਹੁਤ ਘੱਟ ਗਿਆ। ਸੋ ਉਹਦੇ ਦੂਸਰੀ ਉਹਦੇ ਤੋਂ ਅਗਲੀ ਬਿਮਾਰੀ ਹੈਗੀ ਬਲੱਡ ਪ੍ਰੈਸ਼ਰ। ਬਲੱਡ ਪ੍ਰੈਸ਼ਰ ਦਾ ਮਤਲਬ ਵੀ ਇਹ ਹੈ, ਤਲੀਆਂ ਚੀਜ਼ਾਂ ਖਾਂਦੇ ਆ, ਫਿਜ਼ੀਕਲ ਐਕਸਰਸਾਈਜ਼ ਨਹੀਂ, ਜਿਹੜੀਆਂ ਸਾਡੀਆਂ ਸਰੀਰ ਦੀਆਂ ਨਾੜੀਆਂ ਵਾ ਉਹ ਤੰਗ ਹੋਈ ਜਾਂਦੀਆਂ, ਖੂਨ ਸੰਘਣਾ ਹੋਈ ਜਾਂਦਾ ਤੇ ਬਲੱਡ ਪ੍ਰੈਸ਼ਰ ਵਧਣ ਲੱਗ ਪੈਂਦਾ। ਸੋ ਕੋਈ ਬੱਚਾ ਦੱਸ ਸਕਦਾ ਵੀ ਆਪਣਾ ਬਲੱਡ ਪ੍ਰੈਸ਼ਰ ਕਿੰਨਾ ਹੋਣਾ ਚਾਹੀਦਾ? ਕੋਈ ਜਿਹੜਾ ਨਾਰਮਲ ਬਲੱਡ ਪ੍ਰੈਸ਼ਰ ਆ ਕਿੰਨਾ ਹੋਣਾ ਚਾਹੀਦਾ, ਦੱਸ ਸਕਦੇ ਹੋ ਜੀ? ਹੱਥ ਖੜਾ ਕਰ, ਬੋਲੋ,
ਇੱਕ ਸੌ ਚਾਲੀ।
ਸੈੱਟ ਕਰੋ ਥੋੜਾ। ਠੀਕ ਠੀਕ, ਸ਼ਾਬਾਸ਼, ਤਾੜੀ ਵਜਾਓ ਵੀ ਗੁੱਡੀ।
ਇੱਕ ਸੌ ਤੀਹ।
ਹਾਂ, ਤੂੰ ਖੜਾ ਹੋ ਪੁੱਤ, ਸ਼ਾਬਾਸ਼ ਵੀ, ਤਾੜੀ ਵਜਾਓ ਵੀ। ਇੱਕ ਸੌ ਵੀਹ ਇਹ ਹੁੰਦਾ ਉੱਪਰਲਾ ਬਲੱਡ ਪ੍ਰੈਸ਼ਰ। ਦੋ ਤਰ੍ਹਾਂ ਬਲੱਡ ਪ੍ਰੈਸ਼ਰ ਮਿਲਿਆ ਜਾਂਦਾ, ਥੱਲੇ ਵਾਲਾ ਵੀ ਇੱਕ ਸੌ ਵੀਹ, it's good ਜੀ, ਇੱਕ ਸੌ ਵੀਹ ਬਟਾ ਅੱਸੀ ਜਾਂ ਨੱਬੇ। ਉਮਰ ਮੁਤਾਬਕ ਤਾਂ ਜਿੱਦਾਂ ਤੁਹਾਡਾ ਬਲੱਡ ਪ੍ਰੈਸ਼ਰ ਆ ਅੱਸੀ ਇੱਕ ਸੌ ਵੀਹ ਹੋਣਾ ਚਾਹੀਦਾ। ਜਿਵੇਂ ਜਿਵੇਂ ਉਮਰ ਵੱਧ ਜਾਂਦੀ ਹੈ, ਸਾਡਾ ਜਿਹੜਾ ਇੱਕ ਸੌ ਤੀਹ, ਚਾਲੀ, ਪੈਂਤੀ ਤੱਕ ਕੋਈ ਗੱਲ ਨਹੀਂ। ਇੱਦਾਂ ਹੀ ਸ਼ੂਗਰ ਦਾ ਜਿਹੜਾ ਲੈਵਲ ਆ ਉਹ ਇੱਕ ਸੌ ਪੱਚੀ ਸਟੈਂਡਰਡਾਈਜ਼ ਕੀਤਾ ਗਿਆ। ਜਦੋਂ ਇਹ ਤੋਂ ਸ਼ੂਗਰ ਵੱਧਦੀ ਹੈ ਡੇਢ ਸੌ ਤੋਂ ਉੱਪਰ ਤਾਂ ਉਦੋਂ ਕਿਹਾ ਜਾਂਦਾ ਵੀ ਤੁਹਾਨੂੰ ਸ਼ੂਗਰ ਹੋ ਗਈ ਹੈ। ਉਹਦੇ ਲਈ ਫਿਰ ਮੈਡੀਸਨ ਖਾਣੀ ਪੈਂਦੀ ਔਰ ਉਹ ਬੜੀ ਜ਼ਿੰਦਗੀ ਔਖੀ ਹੋ ਜਾਂਦੀ ਹੈ, ਬਹੁਤ ਸਾਰੀਆਂ ਬਿਮਾਰੀਆਂ ਲੱਗ ਜਾਂਦੀਆਂ। ਲਓ ਜੀ, ਇਹ ਬਸ ਬੱਚੇ ਨੂੰ ਵੀ ਬੜਾ ਮੋਮੈਂਟੋ ਲਾਉਂਗੇ।